ਸੋ ਦੋਸਤੋ, ਅੱਜ ਪੰਜ ਤੁਹਾਨੂੰ ਐੱਚ ਐੱਫ ਨਸਲ ਦੀਆਂ ਵੱਛੀਆਂ ਦਿਖਾਉਣ ਲੱਗਿਆਗਾ। ਪੰਜੇ ਵੱਛੀਆਂ ਬਾਈ ਨੇ ਸੇਲ ਕਰਨਾ ਨਹੀਂ ਆ ਤੇ ਜੋ ਜਾਣਕਾਰੀ ਮੈਂ ਬਾਈ ਤੋਂ ਸਾਂਝੀ ਕਰ ਦੂੰਗਾ ਤੇ ਜਿਹੜਾ ਵੀਰ ਖਰੀਦੂਗਾ ਉਹ ਕਿਸੇ ਵੀ ਢੰਗ ਨਾਲ ਜਾਨਵਰਾਂ ਦੀ ਕੋਲ ਆ ਕੇ ਜਿਹੜੀ ਤਸੱਲੀ ਕਰ ਸਕਦਾਗਾ, ਕਿਉਂਕਿ ਜ਼ਿਆਦਾਤਰ ਬੱਚਿਆਂ 'ਚ ਐਂ ਹੁੰਦਾ ਵੀ ਅੰਦਰੋਂ ਕਿਵੇਂ ਹੋਣਗੇ, ਕੋਈ ਵੀ ਤੁਸੀਂ ਡਾਕਟਰ ਲਿਆ ਕੇ ਅੰਦਰੋਂ ਚੈੱਕ ਕਰਵਾ ਸਕਦੇ ਹੋਗੇ। ਆਹ ਜਿਵੇਂ ਤਿੰਨ ਤੇ ਛੋਟੇ ਬੱਚੇ ਤੁਹਾਨੂੰ ਮਿਲਣਗੇ, ਲਗਭਗ ਜਿਵੇਂ ਸਾਲ ਤੋਂ ਘੱਟ ਵਾਲੀ ਹੋਣਗੇ। ਆਹ ਦੋ ਲਗਭਗ ਵੱਛੀਆਂ ਗੱਭਣ ਹੋਣ ਦੇ ਨੇੜੇ ਹੋਣਗੀਆਂ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ, ਤੇ ਧੁਰ ਤੱਕ ਵੀਡੀਓ ਜ਼ਰੂਰ ਜੁੜੇ ਰਹਿਣਾ। ਵੀਰੇ ਲਖਵਿੰਦਰ, ਆਪਣਾ ਪਹਿਲਾਂ ਐਡਰੈਸ ਬੋਲ ਦਿਓ ਆਪਾਂ ਜੀ।
ਪਿੰਡ ਲੌਂਗੋਵਾਲ ਬਾਈ, ਜ਼ਿਲ੍ਹਾ ਸੰਗਰੂਰ।
ਹਾਂਜੀ, ਠੀਕ ਹੈ। ਲੌਂਗੋਵਾਲ ਵੈਸੇ ਤਾਂ ਵੱਡਾ ਪਿੰਡ ਹੀ ਹੈ ਨਾ, ਸਾਰਿਆਂ ਨੂੰ ਪਤਾ ਹੀ ਹੈ ਨਾ।
ਹਾਂਜੀ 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 ਬਾਈ।
ਸੰਗਰੂਰ ਨੇੜੇ ਆ ਗਿਆ ਇੱਧਰੋਂ, ਸੁਨਾਮ ਨੇੜੇ, ਸੁਨਾਮ ਤੇ ਬੜਬਰ, ਇਹ ਸਾਰੇ ਨੇੜੇ ਆ ਗਿਆ।
ਸੰਗਰੂਰ ਆ ਗਿਆ, ਸੁਨਾਮ ਨੇੜੇ ਆ ਬਾਈ, ਧਨੌਲਾ, ਬਰਨਾਲਾ, ਬੜਬਰ। ਹਾਂਜੀ ਬਾਈ।
ਤੇ ਆਪਣਾ ਮੋਬਾਈਲ ਨੰਬਰ ਆਪਣਾ?
ਸਤਾਨਵੇਂ ਸੱਤ ਸੌ ਅਠਾਨਵੇਂ ਜ਼ੀਰੋ ਜ਼ੀਰੋ ਪੰਜ ਸੌ ਪੰਦਰਾਂ।
ਹੂੰ ਠੀਕ ਆ। ਆਪਣਾ ਸੇਲ ਪਰਚੇਜ ਦਾ ਕੰਮ?
ਸੇਲ ਪਰਚੇਜ ਦਾ ਕੰਮ ਹੈ ਵੀਰੇ।
ਠੀਕ ਆ। ਆਪਾਂ ਆਪਦੀ ਸਮਝ ਨਾਲ ਖਰੀਦ ਲਈਆਂ।
ਹਾਂ, ਆਪਾਂ ਆਪਣੀ ਸਮਝ ਨਾਲ ਲੈਤੀਆਂ ਨੇ ਵੀਰੇ, ਜਿਹਨੇ ਅੱਗੇ ਖਰੀਦਣੇ ਨੇ ਉਹ ਆਪੋ ਆਪਣੀ ਸਮਝ ਨਾਲ, ਕੋਈ ਮਰਜ਼ੀ ਡਾਕਟਰ ਲਿਆ ਕੇ ਜਿਵੇਂ ਮਰਜ਼ੀ ਚੈੱਕ ਕਰਾ ਕੇ ਲਿਜਾ ਸਕਦੇ ਹੋ ਬਾਈ।
ਹਾਂ, ਉਹਦੀ ਆਪਦੀ ਸਮਝ, ਬਿਲਕੁਲ। ਤੇ ਜਿਵੇਂ ਉਹਦਾ ਮਨ ਖੜਦਾ।
ਹਾਂ, ਜਿਵੇਂ ਆਪਦਾ ਮਨ ਆ ਬਾਈ।
ਆਹ ਬੱਚੀ ਜਿਵੇਂ ਪਹਿਲੇ ਨੰਬਰ ਤੇ ਆਈ ਹੈ ਨਾ, ਕਿੰਨੀ ਕੁ ਉਮਰ ਦੀ ਲਗਭਗ?
ਹਾਂਜੀ ਬਾਈ। ਇਹ ਵੱਛੀ ਚੌਦਾਂ ਕੁ ਮਹੀਨਿਆਂ ਦੀ ਬਈ।
ਸਵਾ ਕੁ ਸਾਲ ਦੀ।
ਹਾਂਜੀ ਬਾਈ।
ਦੰਦੋਂ ਜਮਾ ਕਨਫਰਮ ਖੀਰੀ ਹੋਊਗੀ ਤੇ ਥਣ ਚਾਰ ਹੀ ਆ।
ਦੰਦੋਂ ਖੀਰੀ ਆ ਬਾਈ, ਕਨਫਰਮ ਖੀਰੀ ਬਾਈ। ਥਣ ਚਾਰ ਬਾਈ।
ਤੋਲਾ ਤੋਰ ਕੇ ਦਿਖਾ ਵੀਰੇ। ਲੈ ਮਿੱਤਰੋ, ਪਹਿਲੇ ਨੰਬਰ ਇਸ ਨੂੰ ਵੱਛੀ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ। ਵੱਛੀ ਦੀ ਹਾਈਟ, ਲੈਂਥ, ਕੱਦ ਕਾਠ ਸੋਹਣਾ ਗਾ ਤੇ ਪ੍ਰਿੰਟ ਵੀ ਕਰਮਲ ਦਾ ਬੜਾ ਸੋਹਣਾ ਗਾ, ਠੀਕ ਹੈ। ਬਰੀਡ ਪੱਖੋਂ ਜਿੰਨੀ ਹੈ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈਗੀ। ਲਗਭਗ ਸਵਾ ਕੁ ਸਾਲ ਦੀ ਉਮਰ ਹੈਗੀ। ਐ ਇਹਦੇ ਤੋਰ, ਇਹਦੇ ਤੋਰ, ਕੋਈ ਚੱਕਰ ਨਹੀਂ। ਤੇ ਬਾਕੀ ਤੋਰ ਕੇ ਤੁਹਾਨੂੰ ਦਿਖਾ ਦਾਂਗੇ। ਵੀਰ ਕਹਿੰਦਾ ਦੰਦੋਂ ਕਨਫਰਮ ਤੁਹਾਨੂੰ ਖੀਰੀ ਮਿਲੂਗੀ, ਪਰ ਫਿਰ ਵੀ ਤੁਸੀਂ ਇਹ ਦੰਦ ਪੱਟੇ ਕੋਲੇ ਆ ਕੇ ਦੇਖ ਸਕਦੇ ਹੋਗੇ ਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਸਰੀਰਕ ਬਣਤਰ ਵੱਛੀ ਦੀ ਬੜੀ ਸੋਹਣੀ ਹੈਗੀ। ਚੱਲ ਪੁੱਤ ਓਏ, ਲੈ ਇੱਥੋਂ ਬੈਕ ਛੱਡ ਜੋ ਗੱਲ, ਠੀਕ ਹੈ। ਲੈ ਇੱਥੋਂ ਤੁਹਾਨੂੰ ਬੱਚੀ ਦੇ ਖੜੀ ਥਣ ਦਿਖਾ ਦਿੰਦਾ। ਲੈ ਥਣ ਵੀ ਬੜੇ ਸੋਹਣੇ ਗੈਪ ਚ ਲੱਗੇ ਝੋਲੀ। ਚੱਲ ਪੁੱਤ, ਹੂੰ ਚੰਗੀ ਝੋਲੀ ਨਾ।
ਝੋਲੀ ਝੋਲੀ ਪੱਖੋਂ ਬਹੁਤ ਸੋਹਣੀ ਹੈ ਬਾਈ। ਹਾਂਜੀ ਬਾਈ।
ਠੀਕ ਆ, ਠੀਕ ਹੈ। ਤੇ ਇਹ ਆ ਗਈ ਮਿੱਤਰ ਆਪਣੇ ਕੋਲ ਵੱਛੀ ਪਹਿਲੇ ਨੰਬਰ ਦੀ। ਤੇ ਲਖਵਿੰਦਰ, ਫਿਰ ਇਹਨਾਂ ਦੇ ਮੁੱਲ ਵਾਲੇ ਬਾਈ ਆਪਾਂ ਕਿੰਨੇ ਕਰਨੇ ਪੰਜਾਂ ਵੱਛੀਆਂ ਦੀ?
ਮੁੱਲ ਵਾਲੀ ਫੋਨ ਤੇ ਕਰਾਂਗੇ ਬਾਈ। ਹਾਂਜੀ, ਪੰਜਾਂ ਦੇ ਬਾਈ, ਬਿਲਕੁਲ ਜਾਇਜ਼ ਬਾਈ।
ਜਾਇਜ਼ ਹੀ ਹੋਣਗੇ। ਆਹ ਤਾਂ ਗੱਭਣ ਹੋਣ ਦੇ ਕਾਬਲ ਹੀ ਨਾ ਬੱਚੀ।
ਕਾਬਲੀਆ ਬਾਈ ਇਹਦਾ ਵੱਛੀ ਮੈਨੂੰ ਐ ਲੱਗਦਾ ਵੀ ਸ਼ਾਇਦ ਅੱਜ ਸਵੇਰ ਚ ਤਾਰਾਂ ਦੇਣ ਲੱਗ ਜੇ।
ਠੀਕ ਆ, ਠੀਕ ਆ।
ਹਾਂਜੀ।
ਤੇ ਜਿਹੜੀ ਦੋ ਨੰਬਰ ਵੱਛੀ ਇਹ ਕਿੰਨੀ ਕੁ ਉਮਰ ਦੀ ਆ?
ਇਹ ਤੋਂ ਮਹੀਨਾ ਕੁ ਛੋਟੀ ਹੈ ਬਾਈ।
ਬਸ ਐ ਮੰਨ ਲਓ ਸਾਲ ਦੀ, ਮੰਨ ਲਈਏ ਮੋਟੀ ਭਾਸ਼ਾ 'ਚ ਆਪਾਂ।
ਹਾਂਜੀ ਹਾਂਜੀ ਬਾਈ, ਇਹ ਤੇਰਾਂ ਕੁ ਮਹੀਨਿਆਂ ਦੱਸਿਆ ਹੈਗਾ।
ਠੀਕ, ਲਾ ਵੀ ਤੋਰ ਦੇ ਵੀਰੇ। ਤੇ ਇੱਥੋਂ ਤੁਹਾਨੂੰ ਆਪਾਂ ਥਣਾਂ ਦੇ ਬਣਤਰ ਇਹ ਵੱਛੀ ਦਿਖਾ ਦੇਣਾ, ਠੀਕ ਆ। ਚਾਰ ਥਣ ਇਹ ਵੱਛੀ ਦੇ ਵੀ, ਐਕਸਟਰਾ ਫੋਰਸ ਨਹੀਂ ਕੋਈ ਵੀ। ਤੇ ਲਗਭਗ ਇੱਕ ਸਾਲ ਦੀ ਤੁਹਾਨੂੰ ਵੱਛੀ ਇਹ ਦਿਖਾ ਦਾਂਗੇ ਆਪਾਂ। ਤੇ ਇਹਨਾਂ ਦੇ ਸੀਮਨ ਡਿਟੇਲ ਦਾ ਕੁਝ ਵੀ ਹੈ ਨਾ ਆਪਣੇ ਕੋਲੇ ਹੁਣ ਨਹੀਂ, ਕਿਉਂਕਿ ਆਪਣਾ ਬਾਕੀ ਨਾਰਮਲ ਜਿਵੇਂ ਆਪਾਂ ਉੱਪਰੋਂ ਠੀਕ ਲੱਗਦੀਆਂ ਦੇਖਣ 'ਚ ਉਵੇਂ ਆਪਾਂ ਖਰੀਦ ਲਈਆਂ।
ਨਹੀਂ ਵੀਰੇ, ਆਪਾਂ ਆਪਣੀ ਸਮਝ ਨਾਲ ਲੈਤੀਆਂ ਨੇ ਬਾਈ। ਹਾਂਜੀ ਹਾਂਜੀ, ਆਪਾਂ ਆਪਣੀ ਸਮਝ ਨਾਲ ਲੈਤੀਆਂ ਨੇ ਬਾਈ,
ਹੂੰ ਲੈ ਇੱਥੋਂ ਦੇਖ ਲਓ ਮਿੱਤਰ, ਦੋ ਨੰਬਰ ਵੱਛੀ।
ਕਿਉਂਕਿ ਜੀਤੋਂ ਆਪਾਂ ਲੈਤੀਆਂ ਨੇ ਬਾਈ, ਅਗਲੇ ਨੇ ਆਪਾਂ ਨੂੰ ਦੱਸਿਆ ਹੈਗਾ।
ਠੀਕ ਹੈ ਜੀ।
ਹਾਂ, ਆਪਾਂ ਜਦੋਂ ਹੋਊ ਆਪਾਂ ਨੂੰ ਦੱਸ ਦਾਂਗੇ ਵੀ ਇਹ ਹੈਗੀ।
ਅੱਗੇ ਯਕੀਨ ਕਰਨਾ ਨਾ ਕਰਨ ਉਹ, ਹਾਂ ਬਿਲਕੁਲ ਬਿਲਕੁਲ ਸਾਫ ਜੀ ਗੱਲ।
ਹਾਂ, ਅੱਗੇ ਨੇ ਯਕੀਨ ਕਰਨਾ ਨਾ ਕਰਨਾ, ਜਿਹਨੇ ਪੈਸੇ ਲਾਉਣੇ ਨੇ ਬਾਈ ਉਹਨੇ ਦੇਖਣਾ ਹਨਾ।
ਦੇਖੋ ਵੀਰ ਦੀ, ਬਾਈ ਕਹਿੰਦਾ ਸਾਡਾ ਹੈਗਾ <coughs> ਸੇਲ ਪਰਚੇਜ ਦਾ ਕੰਮ, ਠੀਕ ਹੈ ਵੀਰ, ਮੰਨ ਲਓ ਤੇ ਆਪਾਂ ਦੀ ਸਮਝ ਨਾਲ ਖਰੀਦ ਲਿਆ। ਅੱਗੇ ਜਿਹੜੇ ਭਰਾ ਦੀ ਜੇਬ ਚੋਂ ਪੈਸੇ ਲੈਣਾ ਉਹਦੀ ਆਪਦੀ ਸਮਝ ਵੀ ਉਹਨੇ ਕੀ ਸਮਝਣਾ ਨਾ।
ਹਾਂਜੀ, ਆਪਾਂ ਆਪਣੀ ਸਮਝ ਬਾਈ।
ਜਿਵੇਂ ਤਿੰਨ ਨੰਬਰ ਤੇ ਚਾਰ ਨੰਬਰ ਵੱਛੀਆਂ ਆਈਆਂ, ਇਹ ਕਿੰਨੀ ਕੁ ਉਮਰ ਦੀਆਂ?
ਇਹ ਪੰਜ ਪੰਜ ਮਹੀਨੇ ਦੇ ਵੱਛੀਆਂ ਨੇ ਬਾਈ।
ਹਾਣ ਜੇ ਹੈਗਾ ਨਾ।
ਹਾਂਜੀ ਹਾਂਜੀ ਬਾਈ।
ਤਿੰਨ ਨੰਬਰ ਵੱਛੀ ਇਹ ਵੀ ਪੰਜ ਕੁ ਮਹੀਨੇ ਦੀ ਆ।
ਹਾਂਜੀ, ਉਹ ਪਰਲੀ ਪੰਜ ਮਹੀਨੇ ਦੀ ਬਾਈ।
ਤੇ ਅੱਗੇ ਅੱਗੇ ਚਾਰ ਨੰਬਰ ਜਿਵੇਂ ਆਪਣੇ ਕੋਲ ਆਹ ਵੱਛੀ ਹੈ, ਦੇਖੋ ਬੜਾ ਸੋਹਣਾ ਸਰੀਰ ਆ, ਗੋਲ ਮਟੋਲ ਪਈ ਆ ਪੂਰੀ, ਇਹ ਵੀ ਲਗਭਗ ਪੰਜ ਕੁ ਮਹੀਨੇ ਦੀ ਹੈਗੀ। ਲੈ ਵੀ ਤੋਰ ਦੇ ਮਾੜਾ ਮਾੜਾ ਵੀਰੇ, ਥਣ ਤਾਂ ਸਾਰਿਆਂ ਦੇ ਨਾ ਚਾਚੇ ਜੀ ਹੋਣਗੇ।
ਚਾਰ ਚਾਰ ਬਾਈ।
ਠੀਕ ਹੈ, ਠੀਕ ਹੈ। ਤਿੰਨ ਨੰਬਰ ਵੱਛੀ ਚੈੱਕ ਕਰ ਲਓ ਪਹਿਲਾਂ ਮਿੱਤਰੋ, ਚਾਰ ਥਣ, ਠੀਕ ਆ। ਲੈ ਚੱਲ ਤੋਰ ਕੇ। ਬਾਕੀ ਆਹ ਹੈਗੀ ਵੱਛੀ ਆਪਣੇ ਕੋਲ ਚਾਰ ਨੰਬਰ ਇੱਧਰ, ਲਓ ਜੀ, ਬਾਕੀ ਤੁਰਨ ਦਾ ਅੱਜ ਕਿਸੇ ਬੱਚੇ ਦੀ ਕੋਈ ਦਿੱਕਤ ਨਹੀਂ। ਬਸ ਐਂ ਹੁੰਦਾ ਵੀ ਕਈ ਥੋੜੀ ਸਾਂਸ ਵਾਲ ਇਦਾਂ ਦੀ ਹੁੰਦੀ ਵੀ ਹੁਣ ਇਹਨਾਂ ਬੱਚਿਆਂ ਜਿਵੇਂ ਫੀਡ ਫੂਡ ਖਾਣ ਲੱਗ ਗਈਆਂ ਤਾਂ ਆਉਣ ਵਾਲੇ ਟਾਈਮ 'ਚ ਦੋ ਦੋ ਚਾਰ ਚਾਰ ਗੱਟੇ ਫੀਡ ਦੇ ਖਾ ਕੇ ਰੰਗ ਬਾਨੀ ਦਾ ਹੋਰ ਬਣ ਜਾਣਾ ਨਾ।
ਹਾਂਜੀ ਬਈ। ਹਾਂਜੀ ਬਈ।
ਹੂੰ, ਠੀਕ ਆ ਵੀਰੇ। ਜਿਵੇਂ ਹੁਣ ਜਿਵੇਂ ਪੰਜ ਚਾਰ ਮਹੀਨੇ ਦੇ ਹੁਣ ਨੂੰ ਜੇ ਇਹਨੂੰ ਫੀਡ ਪਹਿਲਾਂ ਚੰਗੀ ਪਾਈ ਹੁੰਦੀ ਤਾਂ ਗੱਲ ਦੀ ਹੋਰ ਹੋਣੀ ਸੀ।
ਹਾਂ, ਬੱਚੀ ਕੁਛ ਹੋਰ ਹੁੰਦੀ ਬਈ।
ਹਾਂ, ਆ ਜਿਵੇਂ ਲੂਈ ਜੀ ਦਿਖਾਉਂਦੀ ਹੈ ਨਾ, ਇਹ ਤਾਂ ਹੁਣ ਝਾੜ ਗਈ ਹੁੰਦੀ ਇਹ।
ਹਾਂਜੀ।
ਠੀਕ ਹੈ, ਲੈ ਚੱਲ ਵੀਰੇ। ਇਹ ਸੀ ਬੱਚੇ ਆਪਣੇ ਕੋਲ ਮਿੱਤਰੋ ਤਿੰਨ ਨੰਬਰ, ਬਿਲਕੁਲ ਵਾਜਬ ਜਿਹੇ ਰੇਟ ਹੋਣਗੇ ਵੀਰ ਕਹਿੰਦਾ। ਤੇ ਬਾਕੀ ਦੇਖੋ ਉਹੀ ਬਾਰ ਬਾਰ ਇੱਕੋ ਹੀ ਬੇਨਤੀ ਵੀ ਜਿਹੜੇ ਭਰਾ ਨੇ ਖਰੀਦਣਾ ਉਹਦੀ ਆਪਦੀ ਸਮਝ ਆ। ਤੇ ਇਹ ਵੀ ਲਗਭਗ ਪੰਜ ਮਹੀਨੇ ਦੀ ਹੈ ਨਾ।
ਹਾਂਜੀ ਬਈ।
ਤੇ ਜਿਹੜੇ ਲਾਸਟ ਆਪਣੇ ਕੋਲ ਪੰਜ ਨੰਬਰ ਹੈ ਇਹ
ਇਹ ਸੱਤ ਮਹੀਨੇ ਦੇ ਬਈ।
ਇਹ ਸੱਤ ਮਹੀਨੇ ਦੀ ਆ।
ਹਾਂਜੀ ਬਈ, ਇਹਦੇ ਸਿੰਗ ਹੁਣੀ ਲੱਗ ਗਿਆ ਬਈ ਕੱਲ।
ਠੀਕ ਆ, ਠੀਕ ਆ।
ਹਾਂਜੀ ਬਈ।
ਲੈ ਆਹ ਬੱਚੀ ਥਾਂ ਦੇਖ ਲਓ ਪਹਿਲਾਂ ਨਾ ਪੁੱਤ, ਖੜੀ ਫੜੀ ਮੂਹਰੋਂ ਮਾੜਾ ਜਿਹਾ ਨਾ ਗਈ ਮਿੰਟ ਚ ਉਧਰ। ਲਓ ਜੀ, ਚਾਰ ਨੰਬਰ ਬੱਚੀ ਤੁਹਾਨੂੰ ਤੋਰ ਕੇ ਦਿਖਾਉਣਾ, ਇੱਥੇ ਰੋਕ ਲਈ ਹੁਣ ਥਾਂ ਦਿਖਾ ਦਈਏ ਬੱਚੀ ਦੇ ਆਪਾਂ। ਇਹ ਲਓ ਜੀ, ਬੱਚੀ ਥਾਣ ਦੇਖੋ ਥੱਲਿਓਂ ਬੜੀ ਸਾਫ਼ ਬੱਚੀ, ਸੋਹਣੇ ਗੈਪ 'ਚ ਲੱਗੇ ਹੋਏ ਨੇਗੇ। ਬਾਕੀ ਫੇਸ ਕੁਆਲਿਟੀ, ਸਰੀਰ ਦੀ ਬਣਤਰ ਬੜੀ ਰਾਜੀ ਆ, ਸੋਹਣੀ ਆ ਬੱਚੀ ਕੁੱਲ ਮਿਲਾ ਕੇ ਵਧੀਆ।
ਰੰਗ ਪ੍ਰਿੰਟ ਬਹੁਤ ਸੋਹਣਾ ਬਈ, ਬਿਲਕੁਲ ਬਲੈਕ ਬਲੈਕ ਪਈ ਹੈ।
ਹਾਂ ਬਾਕੀ ਹੂੰ ਉਹ ਵੀ ਜਾਨ ਚ ਆ ਬੱਚੀ ਹੈ ਨਾ, ਵੀ ਐ ਨਹੀਂ ਕੋਈ ਲੱਤਾਂ ਤੋਂ ਦੇਖੋ ਬਿਲਕੁਲ ਮਜ਼ਬੂਤ ਸਿੱਧੀਆਂ ਪਈਆਂ ਨੇਗੀਆਂ।
ਹਾਂਜੀ ਬਈ। ਮਜ਼ਬੂਤ ਪੂਰੀ ਬਈ।
ਹਾਂ, ਇਹ ਬੱਚੀ ਵਧੀਆ ਕਿਸੇ ਭਰਾ ਦੀ ਸਾਂਭੀ ਹੋਣੀ ਹੈਗੀ, ਚੰਗੀ ਆ ਬੱਚੀ ਮਿੱਤਰੋ।
ਹਾਂਜੀ।
ਲਗਭਗ ਆਪਣੇ ਕੋਲ ਨੰਬਰ ਇਹ ਚਾਰ ਆ ਗਈ। ਤੇ ਪੰਜ ਨੰਬਰ ਤੁਹਾਨੂੰ ਦਿਖਾਤੀ ਆਪਾਂ, ਲਗਭਗ ਸੱਤ ਕੁ ਮਹੀਨੇ ਦੀ ਉਮਰ ਹੈ। ਤੇ ਸਿੰਘ ਵੀਰ ਕਹਿੰਦਾ ਹੁਣ ਦਾ ਆ ਗਿਆ, ਕੋਈ ਕਈ ਵਾਰ ਕੋਈ ਭਰਾ ਨਹੀਂ ਦਿਖਾਉਂਦਾ ਮੌਕੇ ਤੇ। ਤੇ ਥਾਣੇ ਦੇ ਵੀ ਚਾਰ ਹੀ ਹੈ ਨਾ।
ਚਾਰ ਬਈ।
ਠੀਕ ਹੈ, ਲਓ ਜੀ ਥਾਣਾ ਨਹੀਂ ਦਿਖਾ ਦੇਣਾ, ਥੋੜਾ ਡਰਦੇ ਆ ਪਸ਼ੂ। ਹੂੰ ਚਾਰ ਥਾਣੇ ਆ, ਤੋਰ ਦੇ ਇਹਨੂੰ ਵੀ ਲੈ, ਥੋੜੀ ਕਮਜ਼ੋਰੀ ਆ ਨਾ।
ਕਮਜ਼ੋਰੀ ਹੋਰ ਤੀ ਨਾ ਬਾਈ, ਸਿੰਗਾਂ ਕਰਕੇ ਤੀ ਕੱਲ ਦਾ ਗਿਆ ਕੁਛ ਤਾਂ ਭੁੱਖੀ ਰੱਖੀ ਕੱਲ, ਅੱਜ ਵੀ ਘੱਟ ਹੀ ਖਾਦੇ ਨੇ ਨੇ।
ਹੂੰ ਠੀਕ ਆ, ਠੀਕ ਆ। ਲਓ ਜੀ, ਬਾਕੀ ਬੱਚੀ ਦਾ ਪ੍ਰਿੰਟ ਬੜਾ ਸੋਹਣਾ ਗਾ।
ਪ੍ਰਿੰਟ ਬਹੁਤ ਸੋਹਣਾ ਬਈ।
ਹਾਂ, ਇੱਕ ਉਸ ਨੂੰ ਦਾਅਵੇ ਨਾਲ ਕਹਿ ਦੇਣਾ ਜਿਹੜੇ ਭਰਾ ਨੇ ਸਾਹ ਵਾਲੀ ਮਤਲਬ ਸਾਹ ਦਾ ਤੋੜਾ ਇਹਨੂੰ ਕੱਲਾ ਜੇ ਤਿੰਨ ਮਹੀਨੇ ਲਗਾਤਾਰ ਸਾਹ ਵਾਲੀ ਤਿੰਨ ਗੱਟੇ ਖਵਾਤੇ ਫੀਡ ਚੰਗੀ ਕੰਪਨੀ ਦੇ, ਤੇ ਤਿੰਨ ਮਹੀਨੇ ਤੁਹਾਨੂੰ ਇਹ ਬੱਚੀ ਪਛਾਣ ਚ ਨਹੀਂ ਆਉਣੀਗੀ, ਵਧੀਆ ਗਰੋਥ ਕਰ ਜੂਗੀ। ਲੈ ਚੱਲ। ਬਾਕੀ ਪੰਜ ਬੱਚੀਆਂ ਪੰਜੇ ਦੇਖੋ ਦੇਖਣ ਸਾਰਾ ਠੀਕ ਲੱਗਦੇ ਨੇ, ਸੋਹਣਾ। ਪਿੰਡ ਬਾਈ ਦਾ ਖਾਸ ਲੌਂਗੋਵਾਲ ਆ ਗਿਆ, ਨੇੜੇ ਸੁਨਾਮ, ਬੜਬਰ, ਧਨੌਲਾ, ਸੰਗਰੂਰ। ਤੇ ਵੀਰੇ ਇੱਕ ਵਾਰੀ ਲਿਖੋ ਤੇਰਾ ਨੰਬਰ ਫੇਰ ਬੋਲਦੀ ਬਈ।
ਨੰਬਰ ਹੈ ਵੀਰੇ ਆਪਣਾ ਸਤਾਨਵੇਂ ਸੱਤ ਸੌ ਅਠਾਨਵੇਂ ਜ਼ੀਰੋ ਜ਼ੀਰੋ ਪੰਜ ਸੌ ਪੰਦਰਾਂ।
ਹਾਂਜੀ, ਠੀਕ ਆ। ਬਾਕੀ ਨੰਬਰ ਤੋਂ ਤੁਹਾਨੂੰ ਮਿੱਤਰੋ ਸਕਰੀਨ ਤੇ ਵੀ ਚੱਲਦਾ। ਸੋ ਜਿਹੜੇ ਭਰਾ ਨੂੰ ਬੱਚਾ ਪਸੰਦ ਆਏਗਾ, ਜੇ ਪੰਜੇ ਇਕੱਠਾ ਖਰੀਦ ਲਓ ਤਾਂ ਉਹ ਜਿਹਾ ਮਾਨਤਾਨ ਹੋ ਜਾਊਗਾ, ਜੇ ਇਕੱਲੀ ਇਕੱਲੀ ਖਰੀਦੋ ਤਾਂ ਉਹ ਜਿਹਾ ਮਾਨਤਾਨ ਹੋ ਜਾਊ ਨਾ।
ਹਾਂਜੀ ਹਾਂਜੀ ਬਈ। ਹਾਂਜੀ ਬਈ।
ਠੀਕ ਆ ਵੀਰੇ, ਧੰਨਵਾਦ ਜੀ।
ਠੀਕ ਹੈ ਬਈ।